ਤੇ ਲਓ ਗਾਇਜ਼, ਆਹ ਦੇਖੋ ਜੀ, ਆਪਾਂ ਲਈਆਂ ਸੀ ਚੂੜੀਆਂ। ਇੱਧਰ ਲਾਈ ਆਪਾਂ ਮਹਿੰਦੀ, ਅੰਮ੍ਰਿਤ ਕੌਰ ਨੇ ਲਾਈ ਸਾਡੇ ਮਹਿੰਦੀ। ਇੱਕ ਹੱਥ ਤੇ ਲਾਈ, ਇੱਕ ਤੇ ਮੈਂ ਹੁਣ ਲਵਾਵਾਂਗੀ। ਮਿਕਸ ਕਰਕੇ ਵੀ ਪਾ ਸਕਦੇ ਹਾਂ ਇਹਨੂੰ ਪਲੇਨ ਇਹਦੇ ਵਿੱਚ। ਵੱਡੀਆਂ ਲੱਗ ਰਹੀਆਂ ਨਾ, ਬੜੀ ਲੱਗ ਰਹੀ ਹੈ। ਵਾਹ, ਲੈ ਇਹ ਤੇ ਬਹੁਤ ਵੱਡੀਆਂ ਆ ਗਈਆਂ ਅੰਮ੍ਰਿਤ। ਚਲ ਇਹ ਬਾਅਦ ਚ ਮਹਿੰਦੀ ਲਗਵਾ ਕੇ ਫੇਰ ਲਗਾ ਲਾਂਗੇ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਸਾਰਿਆਂ ਤੋਂ ਪਹਿਲਾਂ ਮੇਰੀਆਂ ਜਿਹੜੀਆਂ ਭੈਣਾਂ ਕਰਵਾ ਚੌਥ ਰੱਖਦੀਆਂ, ਉਹਨਾਂ ਨੂੰ ਬਹੁਤ ਸਾਰਾ ਹੈਪੀ ਕਰਵਾ ਚੌਥ ਮੁਬਾਰਕਾਂ। ਖੁਸ਼ ਰਹੋ ਤੁਹਾਡੀ, ਇਦਾਂ ਹੀ ਚੜ੍ਹਦੀ ਕਲਾ ਚ ਰਹੋ, ਪਰਮਾਤਮਾ ਤੁਹਾਨੂੰ ਹਰ ਇੱਕ ਖੁਸ਼ੀ ਰਵੇ, ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹੋ, ਹਨਾ। ਤੇ ਗਾਇਜ਼ ਅੱਜ ਹੈ ਕਰਵਾ ਚੌਥ। ਸਾਡੇ ਇੱਥੇ ਬਹੁਤ ਸਾਰੇ ਮਤਲਬ ਕਰਵਾ ਚੌਥ ਰੱਖਦੇ ਆ, ਰੱਖਦੇ ਆਪਾਂ ਵੀ ਸੀ ਪਹਿਲਾਂ। ਮੈਂ ਤਾਂ ਚਾਰ ਤਿੰਨ ਚਾਰ ਸਾਲ ਹੋ ਗਏ ਜਦੋਂ ਦਾ ਪ੍ਰੀਤ ਦਾ ਵਿਆਹ ਕੀਤਾ ਸੀ, ਮੈਂ ਵੀ ਨਹੀਂ ਹੁਣ ਰੱਖਦੀ ਹੈਗੀ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਹੈ ਫਿਰ ਕੋਈ ਕੁਐਸਚਨ ਕਰੇਗਾ ਸਰਦਾਰਨੀ ਇਹ ਨਹੀਂ ਕਰਦੀਆਂ ਨੇ। ਪਰ ਆਹ ਆਪਣੇ ਸ਼ੌਂਕ ਆਪਾਂ ਸਾਰੇ ਪੂਰੇ ਕਰੀਦਾ। ਪਾਠ ਪੂਜਾ ਕਰਕੇ ਮੈਂ ਸਭ ਤੋਂ ਪਹਿਲਾਂ ਦੇਖਦੀ ਹੁੰਨੀ ਆ ਜੀ ਬਿੱਗ ਬੌਸ ਚਾਹ ਪੀਂਦੀ ਹੋਈ, ਠੀਕ ਹੈ। ਤੇ ਆਪਾਂ ਚੂੜੀਆਂ ਦੇਖੋ ਜੀ ਲਈਆਂ ਸੀ, ਆ ਮਹਿੰਦੀ ਲਾਈ ਹੈ ਅੰਮ੍ਰਿਤ ਕੌਰ ਨੇ। ਅੰਮ੍ਰਿਤ ਨੇ ਮਹਿੰਦੀ ਲਾਈ, ਇੱਕ ਹੱਥ ਤੇ ਰਾਤੀ ਲਗਵਾਈ ਸੀ ਕਿਉਂਕਿ ਬਹੁਤ ਟਾਈਮ ਲੱਗ ਜਾਂਦਾ, ਲੇਟ ਕੰਮ ਤੋਂ ਨਿਬੜੀਦਾ ਨਾ। ਤੇ ਇੱਧਰ ਹੁਣ ਲਗਵਾਵਾਂਗੀ ਮੈਂ। ਸਾਡੇ ਇੱਥੇ ਸੁਣਦੀਆਂ ਕਥਾ ਵੀ ਸੁਣਦੀਆਂ ਆਪਾਂ ਤੇ ਅਰਦਾਸ ਹੀ ਕਰੀਦੀ ਹਮੇਸ਼ਾ ਵਾਹਿਗੁਰੂ ਜੀ ਦੇ ਅੱਗੇ, ਉਹਨਾਂ ਕੋਲੋਂ ਹੀ ਸੁੱਖ ਹਰ ਚੀਜ਼ ਦੀ, ਜੋ ਮੰਗਣਾ ਕਹਿਣਾ ਉਸ ਮਾਲਕ ਦੇ ਕੋਲੋਂ ਹੀ ਮੰਗੀਦਾ ਹੈ ਨਾ ਜੀ। ਤੇ ਮੈਂ ਕਿਹਾ ਚਲੋ ਜੋ ਵੀ ਡੇਲੀ ਰੂਟੀਨ ਦੇ ਵਿੱਚ ਅੱਜ ਕੋਈ ਕੰਮ ਹੋਏਗਾ, ਕੁਝ ਵੀ ਕਰਾਂਗੇ, ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਬਹੁਤ ਅੱਛੇ ਅੱਛੇ ਕਮੈਂਟ ਆਉਂਦੇ, ਬਹੁਤ ਸੋਹਣੀਆਂ ਸੋਹਣੀਆਂ ਮੇਰੀਆਂ ਬਹੁਤ ਅੱਛੀਆਂ ਅੱਛੀਆਂ ਭੈਣਾਂ ਨੇ, ਜਿਹੜੀਆਂ ਭੈਣਾਂ ਮੈਨੂੰ ਬਹੁਤ ਸਾਰਾ ਪਿਆਰ ਦਿੰਦੀਆਂ ਨੇ ਤੇ ਬਹੁਤ ਸਪੋਰਟ ਵੀ ਕਰਦੀਆਂ ਨੇ, ਅੱਛੇ ਅੱਛੇ ਕਮੈਂਟ ਵੀ ਕਰਦੀਆਂ ਨੇ, ਤੇ ਅੱਛਾ ਲੱਗਿਆ, ਵਧੀਆ ਲੱਗਦਾ ਇਦਾਂ ਹੀ। ਬਸ ਮੈਨੂੰ ਤੁਹਾਡੇ ਪਿਆਰ ਤੇ ਸਪੋਰਟ ਦੀ ਜ਼ਰੂਰਤ ਹੈ, ਠੀਕ ਹੈ ਜੀ। ਬਾਕੀ ਡੇਲੀ ਰੂਟੀਨ 'ਚ ਜੋ ਹੋਏਗਾ, ਜੋ ਬਣਾਵਾਂਗੇ ਆਪਾਂ ਕਰਦੇ ਹੁੰਨੇ ਆ, ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਦੇ ਰਹਿੰਦੇ। ਮੈਂ ਕਿਹਾ ਚਲੋ ਅੱਜ ਕਰਵਾ ਚੌਥ ਤੇ ਹੀ ਆਪਾਂ ਜੋ ਬਣਾਵਾਂਗੇ। ਤੇ ਸਾਡੇ ਬਣਦੀ ਹੁੰਦੀ ਜੀ ਵੈਸੇ ਸ਼ੁਰੂ ਤੋਂ ਸਾਬਤ ਉੜਦਾਂ ਦੀ ਦਾਲ ਰਾਜਮਾ ਪਾ ਕੇ ਅਸੀਂ ਇਹੀ ਬਣਾਉਂਦੇ ਹੁੰਨੇ ਆ। ਸਾਡੇ ਰਿਵਾਜ ਹੈ ਵੀ ਜਿਹੜੀਆਂ ਹੁਣ ਰੱਖਦੇ ਆ ਨਾ ਕਰਵਾ ਚੌਥ, ਤੇ ਫਿਰ ਸ਼ਾਮ ਨੂੰ ਦਾਲ ਚਾਵਲ ਇਹ ਬਣਦੇ ਆ, ਮਤਲਬ ਵਧੀਆ ਲੱਗਦਾ ਨਾ, ਟੇਸਟੀ ਵੀ ਬਹੁਤ ਲੱਗਦੇ ਆ। ਤੇ ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਮੈਂ ਕਿਹਾ ਚਲੋ ਨਾਸ਼ਤਾ ਬਣਾ ਕੇ ਇਹਨਾਂ ਨੂੰ ਖਵਾ ਦਈਏ ਪਰੌਂਠੀਆਂ ਨਾਲ। ਇੱਧਰ ਪਰੌਂਠੀਆਂ ਪਰੌਂਠੀਆਂ ਬਣਾਤੀਆਂ ਸੀ, ਨਾਲੇ ਆਪਾਂ ਫੁਲਕੇ ਜਿਨ੍ਹਾਂ ਨੇ ਹੁਣ ਨਾਸ਼ਤਾ ਕਰਨਾ ਹੋਏਗਾ, ਨਾਸ਼ਤਾ ਕਰਕੇ ਬਾਕੀ ਹੋਰ ਕੰਮ ਜੋ ਵੀ ਹੋਏਗਾ, ਸਫਾਈਆਂ ਦਾ ਕੰਮ ਹੁਣ ਸ਼ੁਰੂ ਕਰਾਂਗੇ ਕਰਵੇ ਤੋਂ ਬਾਅਦ, ਠੀਕ ਹੈ ਜੀ। ਬਾਕੀ ਬਣੇ ਰਹੋ ਗਾਇਸ। ਦਿਖ ਰਹੀ ਹੈ? ਤੇ ਲੋ ਗਾਇਸ, ਆ ਲਗਾਤੀ ਮਹਿੰਦੀ, ਇਹ ਹੱਥ ਤੇ ਰਹਿ ਗਈ ਸੀ, ਹੁਣ ਆਪਾਂ ਇਹਦੇ ਤੇ ਵੀ ਕੰਪਲੀਟ ਹੋ ਗਈ ਹੈ ਮੇਰੀ ਮਹਿੰਦੀ।
ਤੇ ਲਓ ਗਾਇਸ, ਇੱਧਰ ਆਪਾਂ ਆਪਣੀ ਰਸੋਈ ਦਾ ਕੰਮ ਕਰ ਲਿਆ ਸੀ। ਮੈਂ ਕਿਹਾ ਚਲੋ ਆਪਣਾ ਘਰ ਦਾ ਵੀ ਕਰ ਲਈਏ, ਠੀਕ ਹੈ ਜੀ। ਕਈ ਵਾਰੀ ਹੁੰਦਾ ਨਾ, ਕਈ ਕਹਿ ਦਿੰਦੇ ਆ ਵਰਤ ਰੱਖ ਕੇ ਵੀ ਕੰਮ, ਜਦੋਂ ਆਪਾਂ ਵਰਤ ਵੀ ਰੱਖਦੇ ਹੁੰਦੇ ਸੀ ਤਦ ਵੀ ਆਪਾਂ ਸਾਰਾ ਹੀ ਕੰਮ ਕਰਦੇ ਸੀ। ਔਰਤਾਂ ਦਾ ਕੰਮ ਹੀ ਇਹੀ ਹੈ ਜੀ। ਕਹਿਣਾ ਇੱਕ ਜਨਾਨੀ ਸਮਝ ਲਾ ਆਪਾਂ ਘਰ ਕਹਿ ਦਿੰਦੇ ਹਾਂ, ਆਪਾਂ ਕਦੀ ਵੀ ਵਿਹਲੀਆਂ ਨਹੀਂ ਹੋ ਸਕਦੀਆਂ, ਚਾਹੇ ਅਸੀਂ ਵਰਤ ਰੱਖੀਏ ਚਾਹੇ ਨਾ ਰੱਖੀਏ, ਚਾਹੇ ਅਸੀਂ ਭੁੱਖੀਆਂ ਰਹੀਏ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਕੰਮ ਤੇ ਉਦਾਂ ਦੇ ਉਦਾਂ ਹੀ ਰਹਿਣੇ ਆ, ਹਨਾ ਜੀ। ਤੇ ਮੈਂ ਕਿਹਾ ਚਲੋ ਇੱਧਰ ਆਪਾਂ ਆਪਣੇ ਮਾਰ ਲੈਂਦੇ ਹਾਂ ਜੀ ਝਾੜੂ, ਫਿਰ ਆਪਾਂ ਕਰਾਂਗੇ ਜੀ ਝਾੜੂ ਪੋਚਾ ਕਰਕੇ ਬਾਕੀ ਜੋ ਵੀ ਹੋਏਗਾ ਰੂਟੀਨ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਇਹ ਮੈਨੂੰ ਲੱਗਦਾ ਜਿਵੇਂ ਨਾ ਵੱਡਾ ਹੋ ਗਿਆ ਤੌਲੀਆ ਹਨਾ, ਜ਼ਿਆਦਾ ਭਾਰੀ ਹੈ ਤਾਂ ਕਟਿੰਗ ਨਾ ਕਰ ਲਈਏ?
ਨਹੀਂ।
ਭਾਰੀ ਜ਼ਿਆਦਾ ਹੋ ਗਿਆ। ਤੇ ਲਓ ਜੀ, ਇੱਧਰ ਲੱਗ ਗਿਆ ਪੋਚਾ ਤੇ ਇੱਧਰ ਪੋਚਾ ਲਾਇਆ ਸੀ, ਇਹ ਤੌਲੀਆ ਲਾਇਆ ਸੀ ਨਾ, ਬੜਾ ਹੀ ਭਾਰੀ ਲੱਗ ਰਿਹਾ, ਇਹ ਚੱਕਣਾ ਵੀ ਔਖਾ ਹੋ ਰਿਹਾ। ਤੇ ਹੁਣ ਆਪਾਂ ਬਣਾਵਾਂਗੇ, ਸੋਚ ਰਹੇ ਦੁਪਹਿਰੇ ਕੀ ਬਣਾਈਏ, ਬਾਕੀ ਦੇਖਦੇ ਹਾਂ ਜੀ, ਕੋਸ਼ਿਸ਼ ਤਾਂ ਇਹੀ ਹੈ ਆਲੂ ਵਾਲੇ ਚਾਵਲ। ਵੈਸੇ ਰਾਤੀ ਵੀ ਦਾਲ ਚਾਵਲ ਬਣਨੇ, ਬਾਕੀ ਦੇਖਦੇ ਹਾਂ, ਤੁਹਾਨੂੰ ਜਿਸ ਤਰ੍ਹਾਂ ਵੀ ਹੋਏਗਾ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਲਓ ਜੀ, ਆਪਾਂ ਤਿਆਰ ਹੋ ਗਏ ਸੀ, ਆਪਾਂ ਸੂਟ ਪਾ ਲਿਆ, ਠੀਕ ਹੈ ਜੀ। ਸੂਟ ਪਾ ਲਿਆ ਤੇ ਚੂੜੀਆਂ ਵੀ ਮੈਂ ਦੋਨੋਂ ਹੱਥਾਂ 'ਚ ਪਾ ਲਈਆਂ। ਤੇ ਇੱਧਰ ਹੁਣ ਲਗਵਾਈ ਸੀ ਮਹਿੰਦੀ ਬਿਲਕੁਲ ਸਿੰਪਲ। ਤੇ ਮੈਂ ਹਮੇਸ਼ਾ ਹੀ ਨਾ ਜਦੋਂ ਵੀ ਮਹਿੰਦੀ ਲਾਉਂਦੀ ਹੁੰਦੀ ਆ ਤੇ ਨਾਲ ਹੀ ਲਾ ਦਿੰਦੀ ਹੁੰਦੀ ਆ, ਥੋੜੀ ਜਿਹੀ ਸੁੱਕ ਜੇ ਨਾ ਫਿਰ ਆਪਣੇ ਆਪ ਹੀ ਆਲਰੇਡੀ ਬਹੁਤ ਸੋਹਣਾ ਰੰਗ ਦੇ ਜਾਂਦੀ ਆ। ਦੇਖ ਲਓ ਜਿਵੇਂ ਆਹ ਗੂੜੀ ਹੈ ਨਾ, ਇਹ ਰਾਤੀ ਲਾਈ ਸੀਗੀ ਸੌਣ ਲੱਗਿਆ ਨੇ ਤੇ ਇਹ ਹੁਣ ਲਵਾਈ ਹੈ, ਇਹਦਾ ਬਹੁਤ ਅੱਛਾ ਰੰਗ ਚੜ੍ਹ ਜਾਏਗਾ। ਤੇ ਇੱਧਰ ਆਪਾਂ ਬਣਾਉਣ ਲੱਗਿਆ ਜੀ ਹੁਣ ਪਹਿਲਾਂ ਤਾਂ ਜਿਵੇਂ ਸਭ ਨੂੰ ਭੁੱਖ ਲੱਗੀ ਹੈ ਤੇ ਹੁਣ ਆਲੂ ਵਾਲੇ ਚਾਵਲ ਬਣਾਉਣ ਲੱਗੀ ਆ ਮੈਂ। ਤੁਹਾਨੂੰ ਪਤਾ ਜਦੋਂ ਕੋਈ ਸਬਜ਼ੀ ਨਾ ਬਣਾਉਣੀ ਹੋਵੇ, ਕੁਝ ਵੀ ਨਾ ਹੋਵੇ ਤੇ ਮੈਂ ਆਲੂ ਵਾਲੇ ਚਾਵਲ ਬਣਾ ਦਿੰਦੀ ਹੁੰਦੀ ਆ। ਤੇ ਇੱਧਰ ਆਪਾਂ ਤੇਲ ਆਪਣਾ ਗਰਮ ਹੋ ਗਿਆ, ਚਾਵਲ ਆਪਾਂ ਧੋ ਕੇ ਰੱਖ ਲਏ ਨੇ, ਠੀਕ ਹੈ ਜੀ। ਇੱਧਰ ਆਪਾਂ ਪਿਆਜ਼, ਟਮਾਟਰ, ਲਸਣ, ਅਦਰਕ ਸਾਰਾ ਕੁਝ ਮਿਕਸ ਵੀ ਕੱਟ ਲੈਂਦੀ ਹੁੰਦੀ ਆ ਤੇ ਮੈਂ ਝਟਪਟ ਵਾਲੇ ਹੀ ਚਾਵਲ ਬਣਾਉਂਦੀ ਹੁੰਦੀ ਆ, ਬਹੁਤ ਟੇਸਟੀ ਬਣਦੇ ਆ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਲਾਲ ਮਿਰਚਾਂ ਨਹੀਂ ਸਮਝ। ਲਓ ਜੀ, ਇੱਧਰ ਸਾਡਾ ਤੇਲ ਹੋ ਚੁੱਕਿਆ ਗਰਮ। ਲਾਲ ਮਿਰਚ ਦਾ ਟੈਨਸ਼ਨ ਪੈ ਗਈ ਹੁਣ ਮੇਰੇ ਦਿਮਾਗ 'ਤੇ।
ਹਲਕੀ ਜਿਹੀ ਹਲਦੀ ਵੀ ਪਾਈ ਦਿੰਦੀ। ਤੇ ਲਓ ਜੀ, ਜਦੋਂ ਵੀ ਕਦੀ ਪਲੋ ਬਣਾਉਣਾ ਹੋਵੇ ਨਾ, ਤੁਸੀਂ ਵੀ ਕੁੱਕਰ ਦੇ ਵਿੱਚ ਚਾਵਲ ਬਣਾਉਂਦੇ ਹੁੰਦੇ ਹੋ, ਜਿੰਨਾ ਆਪਣੇ ਚਾਵਲ ਹੁੰਦੇ, ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਵੀ ਮੈਂ ਪਹਿਲਾਂ ਵੀ ਦੱਸਿਆ ਹੋਇਆ, ਜੇਕਰ ਆਪਣੇ ਕੋਲ ਇੱਕ ਗਲਾਸ ਚਾਵਲ ਬਣਾਣੇ ਤੇ ਇੱਕ ਗਲਾਸ ਪਾਣੀ ਪਾਈਦਾ ਕੁੱਕਰ 'ਚ, ਜੇ ਦੋ ਬਣਾਉਂਦੇ ਆ ਤੇ ਦੋ ਹੀ ਗਲਾਸ ਪਾਣੀ ਦੇ ਇਹਦੇ ਵਿੱਚ ਹੈ। ਕੜਾਈ ਦੇ ਵਿੱਚ ਬਣਾਉਂਦੀ ਹੁੰਨੀ ਆ ਤੇ ਮੈਂ ਡਬਲ ਪਾਣੀ ਪਾਉਂਦੀ ਹੁੰਨੀ ਆ। ਢੱਕਣ ਮੇਰਾ ਭੁੱਲ ਗਈ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਢੱਕਣ ਲਾ ਦੇਣਾ ਤੇ ਇੱਕ ਸੀਟੀ ਕੰਪਲੀਟ ਵੱਜੇ, ਦੂਸਰੀ ਵੱਜਣ ਲੱਗੇ ਨਾ, ਫਿਰ ਮੈਂ ਬੰਦ ਕਰ ਦਿੰਦੀ ਹੁੰਦੀ ਆ। ਫਿਰ ਬਹੁਤ ਵਧੀਆ ਤੇ ਬਹੁਤ ਟੇਸਟੀ ਪਲਾਉ ਬਣ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਇੱਧਰ ਸਾਡੇ ਚਾਵਲ ਬਣ ਗਏ। ਆ ਦੇਖੋ ਜੀ, ਬਣ ਗਏ ਚਾਵਲ ਸਾਡੇ। ਆ ਜਾਓ ਜਿਹਨੇ ਜਿਹਨੇ ਖਾਣੇ ਆ। ਨੀਚੇ ਵੀ ਲਾ ਕੇ ਹਲਕੇ ਹਲਕੇ ਸੇਕ ਲੱਗ ਗਿਆ। ਪਾ ਦੋ। ਰਾਧਾ ਰਾਣੀ ਜੀ। ਤੇ ਲੋ ਗਾਇਸ, ਸ਼ੁਰੂ ਹੋ ਗਈ।
तेरे फोन में नहीं है क्या?
ਲੋ ਗਾਇਸ, ਆਪਾਂ ਸੁਣਨ ਲੱਗਿਆ ਕਥਾ ਇੱਥੇ ਸਾਰੇ ਜਣੀਆਂ ਭਰੇ ਨੇ। ਦੇਖ ਲਓ, ਅੱਜ ਇਸ ਬੰਦੇ ਨੇ ਮੇਰੇ ਹਰਕਤ ਕੀਤੀ ਹੈ ਕਿ ਮੇਰੀ ਅੱਜ ਮਾਂਗ ਕਹਿੰਦੇ ਨਾ, ਮਾਂਗ ਭਰਤੀ, ਸੰਧੂਰ ਭਰਿਆ। सबसे पहले तो मैं बड़ी ओपरी लग रही हूँ।
अभी हम डांस भी करेंगे।
शाम के टाइम आई थी रेनू।
हाँ।
मीनस जब मीनस ने कटा होता तब आई।
ਪਾਣੀ ਕੱਚੀ ਲੱਸੀ ਨਹੀਂ ਲੈਂਦੀ ਆ।
ना वो नहीं लेने का। तो बिल्कुल ही ना बैठ
क्या अपना फिराक तो मुझे दे दे।
ले लो दीदी।
करवे का समझ के दे दिया।
ले लो दीदी।
तेरा फ्राक बहुत अच्छा लग रहा।
Thank you.
उसका नहीं अच्छा लगा, दूसरी का।
इतना तुमने देखा ही ना, अब देखा।
इसका तो देखा ही ना इसने।
मैं तो दोनों का लेके जाऊंगी ना, तो बड़ा नहीं।
नहीं कहते वही है देख।
नहीं, तुम्हारी लेके तुम्हारे लेके जाओ, ये दूसरा पहन लेंगे, इनका उतार के लेके जाऊंगी ये।
हाँ ले जाओ दीदी।
एक ही लिए
फूल भी आ बाबा। तो दरोन दीदी जब तक ना नहीं एक मिनट एक मिनट।
ਸਭ ਦੀ ਆਪਣੀ ਆਪਣੀ ਹੁੰਦੀ ਹੈ। ਹਮਾਰੇ ਇਤਨੇ ਸਾਲ ਪਹਿਲੀ ਹੈ, ਇਹਦੀ ਆਪਣੀ ਹੈ।
विधान से प्रसन्न किया जाता है। इसका विधान चैत्र की चतुर्थी में लिख दिया है
ये भी तो सामग्री पड़ रही है भैया। सामग्री पढ़ो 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 पढ़ो।
लिख दिया है, परंतु
शुरू ते।
बीच में ना कट भाई बोल।
में गेहूं का करवा भर के पूजन किया जाता है और विवाहित लड़कियों के यहाँ यहाँ चीनी के करवे पीहर से भेजे जाते हैं तथा इनमें निम्नलिखित कहानी सुनकर चंद्रोदय में अर्घ देकर व्रत खोला जाता है। कथा: एक साहूकार के सात लड़के और एक लड़की थी। सेठानी के सहित उसकी बहुओं और बेटों नहीं बेटी ने करवा चौथ का व्रत रखा था। रात्रि को साहूकार के लड़के भोजन करने लगे तो उन्होंने अपनी बहन से कहा भोजन करने के लिए। इस पर बहन ने उत्तर दिया, भाई अभी चांद नहीं निकला है, इसके निकलने पर अर्घ देकर भोजन करूंगी। बहन की बात सुनकर भाइयों ने क्या काम किया कि नगर से बाहर जाकर अग्नि जला दी और छन्नी लेकर छन्नी ले जाकर उसमें प्रकाश दिखाते हुए उन्होंने बहन से कहा, बहन चांद निकल आया है, अर्घ देकर भोजन जीम लो। यह सुनकर उसने अपनी भाभियों से।
गणेश देवा, माता जाकी पार्वती पिता महादेवा। एक दंत दयावंत चार भुजाधारी, मस्तक पे दयावंत चार भुजाधारी, मस्तक पे सिंदूर सोहे मूसे की सवारी। जय गणेश जय गणेश जय गणेश देवा, माता जाकी पार्वती पिता महादेवा। पान चढ़े फूल।
खड़ी हो पाँव छुआ।
फिर ना आप लानी फिर फोन करूंगी अपने आप।
चाय
गरम कर दिए और वो कर लिए
खड़ी होकर सब पते पाँव छुआ ले।
से पहले।
ले जाइए गुरी ये
मैं यहाँ थी
छुआ इसके पैर जिन्हें थाते कथा सुनाई।
ले पहले जे गरम कर दी सब्जी भी है और अचार दे दिए।
देवी के पैर।
क्या देना?
चलो चलो चलो, आज आ जाएंगे ऐसे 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 आते ही बैठी बैठी।
अचार दे दिए और गरम कर दी रोटी।
अपना फोन करूंगी।
जय हो जय हो देवी की जय हो।
यही आ गई।
देवी जी घर आ रहे, देवी जी के दर्शन कर लो।
यानी कि वो नहीं है।
चावल होंगे इसमें।
हाँ।
ये अभी कर दे।
ना
ना ना इन्होंने
हाँ ये तो रात को
रात को करियो जब चांद
लोटे में
इसमें
जय सूरज,
देखोगे।
चावल
सूरज देवता नु देना।
हाँ। चांद को।
रात को तो चांद को दिया जा, दिन में
रात में चावल।
ये क्या मंत्र पढ़े हो?
सुबह। इसमें जीते रहो जीते रहो।
जल से छोड़ देंगे तो इंगे
जल के ऊपर ही मुझे माथा टेकण लगी है। दे, देवता जी को जाने दो दो जल।
कोई बात नहीं।
इंगे पा देंगे
चलो हमारे तो यही है भाई।
जल देवता को लखा नहीं करते।
और जल तो इंगा दो इंगे ही आऊंगी नहीं।
आइए दीदी, तेरे भी लाइट दिख देंगी। चल बराबर
ना रहने दो।
लगा दिया मैंने। आ जाओ।
कपड़े का जो।
ਤੇ ਲਓ ਜੀ, ਆਪਾਂ ਕਥਾ ਕਹਾਣੀ ਸੁਣ ਲਈ, ਸ਼ਾਮ ਹੋ ਗਈ ਸੀ। ਹੁਣ ਆਪਾਂ ਬਣਾਉਣ ਲੱਗੇ ਸੀ ਰਾਜਮਾ ਤੇ ਦਾਲ, ਜਿਹੜੀ ਬਣਾਉਂਦੇ ਹੁੰਦੇ ਆ ਨਾ, ਸਾਬਤ ਉੜਦਾਂ ਦੀ ਦਾਲ ਅਸੀਂ ਬਣਾਉਂਦੇ ਹੁੰਦੇ ਆ। ਆ ਦੇਖੋ ਜੀ, ਇਹ ਆਪਾਂ ਧੋ ਕੇ ਪਹਿਲਾਂ ਹੀ ਭਿਗੋ ਕੇ ਰੱਖ ਲਈ ਸੀ ਤਾਂ ਕਿ ਫਿਰ ਇਹ ਨਾ ਵਧੀਆ ਤਰੀਕੇ ਨਾਲ ਬਣ ਜਾਂਦੀ ਹੈ। ਪਹਿਲਾਂ ਭਿੱਜੀ ਹੋਵੇ ਨਾ, ਬਹੁਤ ਸੋਹਣੇ ਤਰੀਕੇ ਨਾਲ ਬਣ ਜਾਂਦੀ। ਤੇ ਇਹਨੂੰ ਆਪਾਂ ਹੁਣ ਲਗਾਉਣ ਲੱਗੇ। ਮੈਂ ਤੜਕਾ ਨਹੀਂ ਲਾਉਂਦੀ ਹੁੰਦੀ ਹਮੇਸ਼ਾ। ਜਿਹੜੀ ਸਾਬਤ ਉੜਦਾਂ ਦੀ ਦਾਲ ਹੁੰਦੀ ਹੈ ਨਾ, ਤੇ ਉਹਦੇ ਵਿੱਚ ਮੈਂ ਲਸਣ, ਹਰੀਆਂ ਮਿਰਚਾਂ ਤੇ ਅਦਰਕ ਗ੍ਰਾਈਂਡ ਕਰਕੇ ਪਾਉਂਦੀ ਹੁੰਦੀ ਆ। ਦੇਖੋ ਜੀ, ਆਪਾਂ ਲਸਣ ਛਿੱਲ ਕੇ ਰੱਖ ਲਿਆ, ਠੀਕ ਹੈ, ਅਦਰਕ ਲੈ ਲਿਆ, ਹਰੀਆਂ ਮਿਰਚਾਂ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ, ਗ੍ਰਾਈਂਡ ਕਰਕੇ ਪਾਵਾਂਗੇ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲਓ ਜੀ, ਇੱਧਰ ਕਰ ਲਿਆ ਆਪਾਂ ਇਹਨਾਂ ਨੂੰ ਗ੍ਰਾਈਂਡ। ਇਹ ਗ੍ਰਾਈਂਡ ਕਰਕੇ ਵਿੱਚ ਪਾਓ ਨਾ ਤੇ ਵਧੀਆ ਰਹਿੰਦਾ, ਠੀਕ ਹੈ ਜੀ। ਬਾਅਦ ਚੋਂ ਆਪਾਂ ਜਿੱਦਾਂ ਵੀ ਤੜਕਾ ਲਾਉਂਦੇ ਹੁੰਦੇ, ਮੈਂ ਹਮੇਸ਼ਾ ਲਾਉਂਦੀ ਹੁੰਦੀ ਆ। ਫਿਰ ਇਸ ਤੋਂ ਬਾਅਦ ਮਿਰਚਾਂ ਕਿੰਨੀਆਂ ਕੌੜੀਆਂ ਆ। ਦੇਖੋ ਜੀ, ਇਹਨਾਂ ਨੂੰ ਆਪਾਂ ਹੁਣ ਇਦਾਂ ਪਾ ਦਾਂਗੇ ਨਾ, ਬਹੁਤ ਟੇਸਟੀ, ਮਤਲਬ ਫਲੇਵਰ ਜਿਹਾ ਵਧੀਆ ਆ ਜਾਂਦਾ, ਠੀਕ ਹੈ ਜੀ। ਨਮਕ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਟੇਸਟ ਅਨੁਸਾਰ ਨਮਕ, ਹਲਦੀ। ਹਲਦੀ ਪਤਾ ਤੁਹਾਨੂੰ, ਇਹਦੇ ਵਿੱਚ ਨਾ ਅਸੀਂ ਬਹੁਤ ਹੀ ਘੱਟ ਮਤਲਬ ਹਲਦੀ ਪਾਉਂਦੇ ਆ, ਕਹਿੰਦੇ ਹੁੰਦੇ ਆ। ਤੇ ਹਲਕੀਆਂ ਜਿਹੀਆਂ ਮਿਰਚਾਂ, ਕਿਉਂਕਿ ਮੈਂ ਹਰੀਆਂ ਮਿਰਚਾਂ ਪਾਈਆਂ, ਠੀਕ ਹੈ ਜੀ। ਯਾਰ, ਪਤਾ ਨਹੀਂ ਇਹਨੂੰ ਕੀ ਹੋ ਗਿਆ ਹੁਣ। ਤੇ ਲਓ ਜੀ, ਇੱਧਰ ਧਰਤੀ ਆਪਾਂ ਦਾਲ, ਇੱਧਰ ਧਰਤਾ ਦੁੱਧ, ਠੀਕ ਹੈ ਜੀ। ਇੱਧਰ ਆਪਾਂ ਆਪਣੇ ਚਾਵਲ ਧੋ ਕੇ ਰੱਖ ਲਏ ਆ ਤੇ ਆਪਾਂ ਫਟਾਫਟ ਆਪਣੀ ਰੋਟੀ ਬਣਾ ਲੈਂਦੇ ਹਾਂ ਹੁਣ। ਬਾਕੀ ਵਲੌਗ ਫਿਰ ਲੰਬਾ ਹੋ ਜਾਂਦਾ ਹੈ ਤੇ ਕੱਲ ਨੂੰ ਦੂਜਾ ਵਲੌਗ ਲੈ ਕੇ ਆਵਾਂਗੇ। ਮਿਲਦੇ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾ ਕੇ ਰੱਖਿਓ, ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਫੇਰ ਤੋਂ ਹੈਪੀ ਕਰਵਾ ਚੌਥ। ਤੇ ਤੁਸੀਂ ਪਹਿਲਾਂ ਵੀ ਦੇਖ ਲਈਏ, ਸ਼ਾਇਦ ਮੈਂ ਦਿਖਾਤੀ ਏ। ਆਹ ਦੇਖੋ ਜੀ, ਮੈਂ ਲਾਈ ਸੀ ਮਹਿੰਦੀ, ਕਹਾਣੀ ਵੀ ਸੁਣੀ, ਸਭ ਕੁਝ ਕੀਤਾ, ਬਹੁਤ ਵਧੀਆ ਇੰਜੋਏ ਕੀਤਾ ਮਹੱਲੇ ਵਾਲਿਆਂ ਨਾਲ, ਠੀਕ ਹੈ ਜੀ। ਬਹੁਤ ਅੱਛਾ ਲੱਗਿਆ। ਪਰਮਾਤਮਾ ਕਰੇ ਸਾਰੇ ਇਦਾਂ ਹੀ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਪਰਮਾਤਮਾ ਸਭ ਨੂੰ ਦੇ ਤੰਦਰੁਸਤੀ ਦੇਵੇ, ਸਾਰਿਆਂ ਦੇ ਲਈ ਮਤਲਬ ਤਿਉਹਾਰ ਖੁਸ਼ੀਆਂ ਭਰੇ ਆਉਣ, ਠੀਕ ਹੈ ਜੀ। ਬਾਏ।